ਕਰਨਲ ਮਾਮਲੇ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਆ। ਕਰਨਲ ਤੇ ਉਸ ਦੇ ਪੁੱਤਰ ਨੂੰ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਤੇਰਾਂ ਮਾਰਚ ਨੂੰ ਅੰਨ੍ਹੇਵਾਹ ਕੁੱਟਿਆ, ਤਸ਼ੱਦਦ ਕੀਤਾ, ਤਸ਼ੱਦਦ ਢਾਇਆ, ਕਹਿਰ ਕਮਾਇਆ, ਲੱਤਾਂ ਬਾਹਾਂ ਤੋੜ ਦਿੱਤੀਆਂ, ਸਿਰ ਤੋਂ ਜਿਹੜਾ ਪਾੜ ਦਿੱਤਾ, ਜਾਣੀ ਕਿ ਇੰਨਾ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਉਹ ਮੁੱਦਾ ਭਖਦਾ ਭਖਦਾ ਅੱਜ ਸਾਰੇ ਸੰਸਾਰ ਭਰ ਦੇ ਵਿੱਚ ਉਸ ਮੁੱਦੇ ਦੀ ਜਿਹੜੀ ਗੱਲ ਆ, ਕੂਕ ਆ, ਉਹ ਜਿਹੜੀ ਕਿ ਸੰਸਾਰ ਦੇ ਕੋਨੇ-ਕੋਨੇ ਵਿੱਚ ਪਹੁੰਚ ਚੁੱਕੀ ਆ। ਅੱਜ ਹਾਈ ਕੋਰਟ ਦੇ ਵਿੱਚ ਕਰੀਬ ਦੋ ਘੰਟੇ ਲਗਾਤਾਰ ਬਹਿਸ ਚੱਲੀ। ਜੱਜ ਸਾਹਿਬਾਨ ਨੇ ਜਿਹੜੀਆਂ ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ ਨੂੰ ਕਾਫੀ ਝਾੜਾਂ ਪਾਈਆਂ ਕਿ ਤੁਸੀਂ ਜਿਹੜਾ ਇੱਕ ਢਾਬੇ ਵਾਲਾ ਬੰਦਾ, ਉਹਦੇ ਕਹਿਣ ਤੇ ਜਿਹੜਾ ਐਫ I R ਜਿਹੜੀ ਦਰਜ ਕਰ ਲੈਂਦੇ ਹੋ, ਤੇ ਪਰ ਜਿਹੜਾ ਕਰਨਲ ਦਾ ਪਰਿਵਾਰ ਆ, ਉਹਦੇ ਕਹਿਣ ਤੇ ਜਿਹੜਾ ਐਫ ਆਈ ਆਰ ਤੁਸੀਂ ਦਰਜ ਕਿਉਂ ਨਹੀਂ ਕੀਤੀ? ਕੀ ਕਾਰਨ ਆ? ਕਿਹੜੇ ਅਫਸਰ ਨੇ ਰੋਕਿਆ ਤੁਹਾਨੂੰ ਜਾਂ ਕਿਹਨੇ ਕਿਹਾ ਕਿ ਤੁਸੀਂ ਨਹੀਂ ਕਰਨੀ? ਦੂਸਰੇ ਪਾਸੇ ਕਿ ਫੌਜੀ ਪਰਿਵਾਰ ਨੇ ਜਿਹੜਾ ਤੁਸੀਂ ਕਿਹਾ ਕਿ ਸ਼ਰਾਬ ਪੀਤੀ ਹੋਈ ਸੀ ਜੀ, ਸਾਡੇ ਨਾਲ ਹੱਥੋਂ ਪਾਈ ਹੋ ਗਿਆ ਉਹ, ਤੇ ਰਜਿੰਦਰਾ ਹਸਪਤਾਲ ਕਹਿੰਦਾ ਕਿ ਉਹਦੇ ਵਿੱਚ ਕੋਈ ਅਲਕੋਹਲ ਵਰਗੀ ਕੋਈ ਚੀਜ਼ ਨਹੀਂ ਆਈ, ਉਹਨੇ ਕੋਈ ਸ਼ਰਾਬ ਨਹੀਂ ਪੀਤੀ ਸੀ ਕਰਨਲ ਦੇ ਮੁੰਡੇ ਨੇ ਤੇ ਕਰਨਲ ਨੇ। ਇਹ ਵੱਡੇ ਸਵਾਲ ਖੜ੍ਹੇ ਹੋ ਗਏ। ਦੂਸਰੇ ਪਾਸੇ ਪੁਲਿਸ ਨੇ ਗਿਣਾਇਆ ਕਿ ਸਾਡੀ ਵਰਦੀ ਪਾੜੀ ਆ ਜੀ, ਅਸੀਂ ਐਂ ਹੋਇਆ, ਸਾਡਾ ਬਹੁ ਹੋਇਆ, ਕਿਉਂਕਿ ਹਰ ਇੱਕ ਦਾ ਫਰਜ਼ ਬਣਦਾ ਕਿ ਆਪਣਾ ਜਿਹੜਾ ਕੋਰਟ ਦੇ ਵਿੱਚ ਵਕੀਲ ਸਾਹਿਬਾਨ ਨੇ ਉਹ ਕੇਸ ਲੜਦੇ ਨੇ। ਦੋਨੇ ਧਿਰਾਂ ਆਪੋ ਆਪਣੇ ਵਕੀਲਾਂ ਸਾਹਿਬ ਲੈ ਕੇ ਜਿਹੜੀਆਂ ਪਹੁੰਚੀਆਂ ਸੀ। ਪਰ ਜੇਕਰ ਉੱਥੇ ਗੱਲ ਕਰੀਏ ਕਿ ਪੁਲਿਸ ਮੁਲਾਜ਼ਮਾਂ ਦੇ ਜਿਹੜੀ ਵੱਡੀ ਗਿਣਤੀ ਵਿੱਚ ਬਾਰਾਂ ਪੁਲਿਸ ਮੁਲਾਜ਼ਮ ਸੀ, ਕਿਸੇ ਦੇ ਵਰਦੀ ਤੱਕ ਨਹੀਂ ਪਾਈ ਸੀ, ਕਹਿੰਦੇ ਸਾਡੀ ਵਰਦੀ ਪਾੜ ਦਿੱਤੀ। ਫਿਰ ਅੱਜ ਕਰੀਬ ਬਾਰਾਂ ਤੇਰਾਂ ਦਿਨਾਂ ਬਾਅਦ ਕਹਿੰਦੇ ਆ ਸਾਡੇ ਉੱਤੇ ਉਹਦੇ ਮੁੰਡੇ ਨੇ ਹੱਥ ਚੁੱਕਿਆ ਕਰਨਲ ਦੇ ਨੇ, ਸਾਡੇ ਵੀ ਸੱਟਾਂ ਵੱਜੀਆਂ। ਫਿਰ ਸੱਚ ਜੱਜ ਸਾਹਿਬਾਨ ਦਾ ਜਿਹੜਾ ਇਹ ਸਵਾਲ ਸੀ ਕਿ ਭਾਈ ਜੇਕਰ ਤੁਹਾਡੇ ਸੱਟਾਂ ਵੱਜੀਆਂ, ਇਹ ਕ੍ਰੋਸ ਕੇਸ ਬਣਦਾ ਗਾ, ਤੇ ਤੁਸੀਂ ਵੀ ਐਫ ਆਈ ਆਰ ਜਿਹੜਾ ਜਿਹੜੀ ਲਿਖਾ ਦੇਣੀ ਸੀ, ਐਡਮਿਟ ਹੋਣਾ ਸੀ ਹਸਪਤਾਲ ਦੇ ਵਿੱਚ, ਤੇ ਕਰਨਲ ਪਰਿਵਾਰ ਦੀ ਵੀ ਐਫ ਆਈ ਆਰ ਜਿਹੜੀ ਲਿਖਣੀ ਸੀ। ਪਰ ਕਹਿੰਦੇ ਉੱਥੇ ਪੰਜਾਬ ਸਰਕਾਰ ਨੂੰ ਕੋਈ ਜਵਾਬ ਨਹੀਂ ਆਇਆ। ਇਹ ਵੱਡੀ ਖਬਰ ਆ। ਕਹਿੰਦੇ ਕਿ ਬਾਹਰ ਤਾਂ ਝਿੜਕਾਂ ਪੈਂਦੀ ਪੈਂਦੀਆਂ ਨੇ, ਬਾਹਰ ਤਾਂ ਜਿਹੜਾ ਹਾਸਲ ਹੁੰਦੀ ਹੁੰਦਾ ਗਾ, ਜੋ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਦੌਰਾਨ ਪੰਜਾਬ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਹੋਇਆ, ਉਹ ਵੀ ਕਹਿੰਦੇ ਵੇਖਣ ਵਾਲਾ ਸੀ, ਇੱਕ ਮੰਜ਼ਰ ਸੀ ਆਪਾਂ ਇਹ ਕਹਿ ਦਈਏ। ਪਹਿਲਾਂ ਤੁਹਾਨੂੰ ਇੱਕ ਦੋ ਵੀਡੀਓ ਸੁਣਾਉਣੇ ਆ, ਫਿਰ ਅੱਗੇ ਗੱਲਬਾਤ ਕਰਦੇ ਆ ਕਿ ਹੁਣ ਹਾਈ ਕੋਰਟ ਨੇ ਕਹਿ ਦਿੱਤਾ ਕਿ ਜਿਹੜੀ ਸੀਬੀਆਈ ਜਿਹੜੀ ਇਹਦੀ ਜਾਂਚ ਕਰੂਗੀ, ਇਨਕੁਆਇਰੀ ਕਰੂਗੀ।
ਜੇਕਰ ਸੀਬੀਆਈ ਦੇ ਹੱਥ ਵਿੱਚ ਇਹ ਕੇਸ ਆ ਜਾਂਦਾ ਗਾ ਤਾਂ ਇਹ ਸਮਝੋ ਕਿ ਬਾਰਾਂ ਪੁਲਿਸ ਮੁਲਾਜ਼ਮ ਦੇ ਨਾਲ ਨਾਲ ਕਿਹੜੇ ਕਿਹੜੇ ਅਫਸਰ ਟੰਗੇ ਜਾਂਦੇ ਆ, ਕਿਹੜੇ ਕਿਹੜੇ ਅਫਸਰ ਰਗੜੇ ਜਾਂਦੇ ਆ। ਕਿਸ ਦੇ ਹੱਥ ਸੀ ਐਫ ਐਫ ਆਈ ਆਰ ਲਿਖ ਲਿਖਣੀ ਤੇ ਉਹਨੇ ਕਿਉਂ ਨਹੀਂ ਲਿਖੀ, ਕੀ ਕਾਰਨ ਆ, ਕੀ ਰੀਜਨ ਆ, ਉਹਦੇ ਉੱਤੇ ਤਾਂ ਜਿਹੜੀ ਇਹ ਗੱਜ ਡਿੱਗਣੀ ਡਿੱਗਣੀ ਆ। ਜਿੱਥੇ ਬਾਰਾਂ ਪੁਲਿਸ ਮੁਲਾਜ਼ਮ ਫਸ ਰਹੇ ਆ, ਉੱਥੇ ਨਾਨਕ ਸਿੰਘ ਐਸਐਸਪੀ ਦਾ ਜਿਹੜਾ ਮੁਸ਼ਕਲਾਂ ਨੇ ਇਹ ਵੀ ਵੱਧ ਸਕਦੀਆਂ ਨੇ। ਤੇ ਪਹਿਲਾਂ ਤੁਹਾਨੂੰ ਇੱਕ ਅੱਧੀ ਵੀਡੀਓ ਸੁਣਾ ਦਈਏ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਤੇ ਲਗਾਤਾਰ ਜਿਹੜੇ ਸਵਾਲ ਨੇ ਉਹਨਾਂ ਦੀ ਪਤਨੀ ਚੁੱਕਦੀ ਆ ਰਹੀ ਆ ਔਰ ਰੀਤੂ ਬਾਠ ਆ ਜਿਹੜੀ।
ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ।
ਬਾਕੀਆਂ ਨਾਲ, ਮਤਲਬ ਕਰਨਲ ਸਾਹਿਬ ਤੇ ਨਹੀਂ ਕਰ ਸਕਦੇ, ਬਾਕੀਆਂ ਨਾਲ ਕਰ ਸਕਦੇ ਹੋ, ਤੇ it doesn't happen like that.
ਜੀ।
ਔਰ ਜਸਟਿਸ ਦੇਖੋ, ਅੱਜ ਮਿਲੇ, ਕੱਲ ਮਿਲੇ, ਮਿਲੇਗਾ। I will fight till the last for justice.
ਜੋ ਹੁਣ ਤੱਕ ਸਬੂਤ ਤੁਸੀਂ ਲੋਕਾਂ ਨੂੰ ਦੇ ਰਹੇ ਸੀ, ਉਹ ਸਾਰੇ ਸਬੂਤ ਤੁਸੀਂ ਅੱਜ ਕੋਰਟ ਦੇ ਵਿੱਚ ਵੀ ਤੁਹਾਡੇ ਵਕੀਲ ਦੇ ਜ਼ਰੀਏ ਪੇਸ਼ ਕੀਤੇ ਗਏ। ਜੱਜ ਸਾਹਿਬ ਨੇ ਧਿਆਨ ਨਾਲ ਪੜ੍ਹਿਆ, ਸੁਣਿਆ ਕੇਸ?
ਜੀ ਬਿਲਕੁਲ ਧਿਆਨ ਨਾਲ ਸੁਣਿਆ। ਹੋਰ ਬਾਕੀ ਐਵੀਡੈਂਸ ਵੀ ਹਨ ਤੇ ਜਨਰਲ ਐਵੀਡੈਂਸ ਦਿੱਤੇ ਹੋਏ ਹਨ।
ਜੀ।
ਬਾਕੀ ਹੋਰ ਵੀ ਐਵੀਡੈਂਸ ਹਨ, ਲੋੜ ਪਈ ਤੇ ਉਹ ਸਾਰੇ ਵੀ ਪ੍ਰੋਡਿਊਸ ਕੀਤੇ ਜਾਣ।
ਅੱਜ ਜਿਵੇਂ ਦੋ ਤਿੰਨ ਦਿਨ।
ਅੱਗੇ ਇੱਕ ਵੀਡੀਓ ਹੋਰ ਸੁਣਾਉਣਾ ਤੁਹਾਨੂੰ, ਉਹ ਵੀ ਸੁਣ ਲਓ।
ਫੌਜ ਦੇ ਦੋ ਬੰਦੇ ਕੁੱਟਿਆ, ਸ਼ਰਾਬ ਪੀਤੀ, ਹੁੱਲੜਬਾਜ਼ੀ ਕੀਤੀ। ਅੱਜ ਅਖਬਾਰ 'ਚ ਖਬਰ ਹੈ ਅੱਜ ਵੀ ਉਹਨਾਂ ਨੇ ਸ਼ਰਾਬ ਹੀ ਨਹੀਂ ਪੀਤੀ। ਫਿਰ ਉਹ ਕਲਾਸ ਵਨ ਅਫਸਰ ਨੇ, ਉਹਨਾਂ ਨੂੰ ਆਪਣੀ ਡਿਊਟੀ ਦਾ ਪਤਾ ਹੈ, ਆਪਦੇ ਸਟੇਟਸ ਦਾ ਪਤਾ ਹੈ। ਉਹ ਕੋਈ ਸੜਕਾਂ ਦੇ ਹੁੱਲੜਬਾਜ਼ ਨੇ ਜਾਂ ਢਾਬਿਆਂ ਦੇ ਖੜੇ ਹੁੱਲੜਬਾਜ਼ੀ ਕਰਦੇ ਆ ਵੀ ਚੋਰੀ ਦੀ ਸ਼ਰਾਬ ਬਹਿ ਕੇ ਪੀਣ ਤੇ ਫਿਰ ਹੁੱਲੜਬਾਜ਼ੀ ਕਰਨ? ਤੇ ਜਿਹੜੇ ਢਾਬਿਆਂ ਦੀ ਗੱਲ ਕਰਦੇ ਆ, ਉੱਥੋਂ ਤਾਂ ਸਾਰੇ ਪੁਲਿਸ ਵਾਲੇ ਮੁਫਤ ਰੋਟੀਆਂ ਖਾਂਦੇ ਆ। ਕਿਸੇ ਵੀ ਢਾਬੇ ਤੇ ਪੁਲਿਸ ਵਾਲਾ ਪੈਸਾ ਨਹੀਂ ਦਿੰਦਾ। ਰਾਤ ਦੇ ਬਾਰਾਂ ਵਜੇ ਤੱਕ ਵੀ ਢਾਬਾ ਚੱਲਦਾ, ਇੱਕ ਵਜੇ ਤੱਕ ਵੀ ਚੱਲਦਾ। ਉੱਥੇ ਮੀਟ ਵੀ ਖਾਂਦੇ ਆ, ਸ਼ਰਾਬ ਵੀ ਪੀਂਦੇ ਆ, ਰੋਟੀਆਂ ਖਾਂਦੇ ਆ। ਉੱਥੇ ਗੁੰਡੇ ਵੀ ਆਉਂਦੇ ਆ, ਉੱਥੇ ਕੰਜਰਖਾਨਾ ਕਰਨ ਵਾਲੇ ਵੀ ਆਉਂਦੇ ਆ। ਇੱਥੇ ਇਹਨਾਂ ਦੇ ਵੀ ਉੱਥੇ ਮੰਜੇ ਡਏ ਹੁੰਦੇ ਆ। ਮੈਨੂੰ ਪਤਾ ਹੈ ਵੀ ਕਿਵੇਂ ਇਹ ਇਹ ਕਰਤੂਤਾਂ ਕਰਦੇ ਨੇ।
ਚਲੋ ਸਾਰੇ ਤਾਂ ਗਲਤ ਨਹੀਂ ਹੁੰਦੇ ਨਾ, ਇਲਜ਼ਾਮ ਤੁਸੀਂ।
ਮੈਂ ਦੇਖੋ, ਕਦੇ ਦੋ ਦੂਣੀ ਚਾਰ ਨਹੀਂ ਹੁੰਦੇ, ਪਰ ਬਹੁ ਗਿਣਤੀ ਇਹੀ ਆ। ਮੰਨ ਲਓ ਚਾਰ ਬੰਦੇ ਨੇ ਸ਼ਰੀਫ ਹੈ ਤੇ ਨੜਿਨਵਿਆਂ ਨੂੰ ਆਪਾਂ ਚਾਰ ਦਾ ਚਿਹਰਾ ਨਹੀਂ ਬਣਾ ਸਕਦੇ ਤੇ ਜਾਂ ਚਾਰ ਨੂੰ ਨੜਿਨਵੇਂ ਦਾ ਚਿਹਰਾ ਨਹੀਂ ਬਣਾ ਸਕਦੇ। ਚਾਰ ਸ਼ਰੀਫ ਆਪਣੇ ਤਾਂ ਉਹਨਾਂ ਕਰਕੇ ਥੋੜੀ ਮੋਟੀ ਬਚ, ਜਿਹੜੇ ਜਿਹੜੇ ਛਿਆਨਵੇਂ ਗੁੰਡੇ, ਫਿਰ ਉਹ ਉਹਦੀ ਅਕਸਰ ਦਲੀਲ ਦਿੱਤੀ ਜਾਂਦੀ, ਸਾਰੇ ਤਾਂ ਜੀ ਨਹੀਂ ਹੁੰਦੇ। ਬਿਲਕੁਲ ਨਹੀਂ ਨਾ ਹੁੰਦੇ, ਪਰ ਜਿੰਨੇ ਜੇ ਚੰਗੇ ਥੋੜੇ ਹੋਣ ਤੇ ਗੁੰਡੇ ਨੱਬੇ ਪਰਸੈਂਟ ਹੋਣ, ਫਿਰ ਤੁਸੀਂ ਕਿੱਥੇ ਖੜੋਗੇ? ਉਹ ਵਿਚਾਰੇ ਖੂੰਜੇ ਲੱਗ ਜਾਣਗੇ। ਜਿਹੜੇ ਦੂਜੇ ਨੱਬੇ ਪਰਸੈਂਟ ਹੈ, ਉਹ ਹੁੱਲੜਬਾਜ਼ੀ ਕਰਨਗੇ। ਗੱਲ ਇਹ ਹੈ ਕਰਨ ਦੀ, ਆਪਾਂ ਉਹਨਾਂ ਨੂੰ ਚਾਰ ਬੰਦਿਆਂ ਦੇ ਚਿਹਰੇ ਲਾ ਕੇ ਨਾ ਉਹਨੂੰ ਬਰੀ ਨਹੀਂ ਕਰ ਸਕਦੇ ਗੁੰਡਾਗਰਦੀ ਵਾਲਿਆਂ ਨੂੰ।
ਸੁਣ ਲਈ ਗੱਲ ਪੁਲਿਸ ਵਾਲਿਓ। ਹੁਣ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ, ਸਾਰੀ ਪੁਲਿਸ ਮਾੜੀ ਨਹੀਂ ਹੁੰਦੀ, ਪਰ ਜਿਸ ਤਰ੍ਹਾਂ ਇਸ ਬਾਪੂ ਨੇ ਕਿਹਾ ਕਿ ਨੱਬੇ ਪਰਸੈਂਟ ਗੁੰਡੇ ਨੇ ਜਿਹੜੇ, ਉਹਨਾਂ ਦਾ ਕੀ ਕਰੀਏ, ਉਹਨਾਂ ਨੂੰ ਕੀ ਕਹੀਏ, ਉਹਨਾਂ ਦੀਆਂ ਕੀ ਕਰਤੂਤਾਂ ਦੱਸੀਏ, ਉਹਨਾਂ ਉਹ ਕੀ ਕਰਦੇ ਰਹੇ ਆ ਨੱਬੇ ਦੇ ਦਹਾਕੇ ਵਿੱਚ ਅਤੇ ਹੁਣ ਕੀ ਕਰ ਰਹੇ ਨੇ, ਕੀ ਇਹ ਕੰਜਰ ਕਿੱਤਾ ਇਹਨਾਂ ਦਾ ਚੱਲਦਾ ਗਾ, ਕਿੱਥੇ ਕਿੱਥੇ ਚੱਲਦਾ ਗਾ, ਸਾਰਾ ਪਤਾ ਗਾ, ਬਹੁਤ ਕੁਛ ਪਤਾ ਗਾ, ਬਹੁਤ ਰਾਗ ਪਤੇ ਇਹਨਾਂ ਪੁਲਿਸ ਦੇ ਪਤਾ ਨੇ। ਪਰ ਪੁਲਿਸ ਨੂੰ ਫੜਾ ਦਈਏ, ਪੁਲਿਸ ਨੂੰ ਰੇਡ ਵੀ ਪਵਾ ਦਈਏ ਨਾ ਉੱਤਰ, ਪਰ ਕਾਰਵਾਈ ਕਿਹਨੇ ਕਰਨੀ ਆ? ਪੁਲਿਸ ਨੇ। ਪੁਲਿਸ ਆਪਣੇ ਬੰਦੇ ਉੱਤੇ ਰੇਡ ਮਾਰ ਲੂ, ਉਹਨਾਂ ਨੂੰ ਬਚਾਉਣ ਵਾਸਤੇ ਮਾਰੂਗੀ। ਇਹ ਕੱਲ੍ਹ ਕੇ ਬਹੁਤ ਵਧੀਆ ਜੇ ਇਹਨਾਂ ਜਵਾਬ ਦਿੱਤਾ ਬਾਪੂ ਜੀ ਨੇ ਕਿ ਜਿਹੜੇ ਨੱਬੇ ਗੁੰਡੇ ਨੇ ਉਹਨਾਂ ਨੂੰ ਤੁਸੀਂ ਕਿਹੜੀ ਕੈਟਾਗਰੀ ਵਿੱਚ ਸ਼ਾਮਲ ਕਰੋਗੇ। ਆਖਰ ਇਹ ਦੱਸਿਆ ਜਾਂਦਾ, ਇਹ ਸੀਸਾ ਦਿਖਾਇਆ ਜਾਂਦਾ ਕਿ ਸਾਰੀ ਪੁਲਿਸ ਨਹੀਂ ਮਾੜੀ। ਅਸੀਂ ਕਦੋਂ ਕਹਿੰਦੇ ਆ ਭਾਈ ਸਾਰੀ ਪੁਲਿਸ ਮਾੜੀ ਆ? ਅੱਜ ਤੱਕ ਕਹੀ ਨਹੀਂ ਕਿਸੇ ਵੀਡੀਓ ਦੇ ਵਿੱਚ, ਨਾ ਕਿਤੇ ਬਾਹਰ ਕਹੀਏ, ਨਾ ਕਿਤੇ ਅੰਦਰ ਕਹੀਏ, ਨਾ ਕਿਸੇ ਚਾਰ ਬੰਦਿਆਂ ਦੇ ਵਿੱਚ ਕਹੀਏ। ਸਾਰੀ ਚੀਜ਼ ਕੋਈ ਮਿਲਾਵਟ ਵਾਲੀ ਸਾਰੀ ਚੀਜ਼ ਹੋ ਹੀ ਨਹੀਂ ਸਕਦੀ। ਉਹਦੇ ਵਿੱਚ ਜੇ ਆਪਾਂ ਖੋਆ ਵੀ ਕਹਿ ਦਈਏ ਮਿਲਾਵਟ ਵਾਲਾ, ਤੇ ਉਹਦੇ ਵਿੱਚ ਚਾਲੀ ਪਰਸੈਂਟ ਜਿਹੜਾ ਖੋਆ ਉਹ ਵਧੀਆ ਹੁੰਦਾ, ਨੱਬੇ ਪਰਸੈਂਟ ਉਹਦੇ 'ਚ ਆ ਸੱਠ ਪਰਸੈਂਟ ਉਹਦੇ 'ਚ ਜਿਹੜੀ ਮਿਲਾਵਟ ਹੋ ਸਕਦੀ ਆ। ਇਹ ਹਾਲ ਪੁਲਿਸ ਦਾ ਲੈ ਲਓ ਜਾਂ ਕਿਸੇ ਮਰਜ਼ੀ ਕਮਿਊਨਿਟੀ ਦਾ ਚੱਕ ਕੇ ਲੈ ਲਓ, ਸਿੱਖ ਦਾ ਕੌਮ ਦਾ ਚੱਕ ਕੇ ਲੈ ਲਓ, ਸਿੱਖਾਂ ਦਾ ਜਿਹੜਾ ਜਥੇਬੰਦੀਆਂ ਨੇ ਉਹਨਾਂ ਦਾ ਚੱਕ ਕੇ ਲੈ ਲਓ, ਹਿੰਦੂ ਦੇ ਜਿਹੜੀ ਜਥੇਬੰਦੀਆਂ ਨੇ, ਪਰ ਜਥੇਬੰਦੀਆਂ ਹਿੰਦੂਆਂ ਦੇ ਤਾਂ ਹੈ ਨਹੀਂ। ਹਿੰਦੂ ਤਾਂ ਕਹਿੰਦੇ ਜੀ ਆਹ ਸ਼ਿਵ ਸੈਨਾ ਆਹ ਫਲਾਨਾ, ਇਹਦਾ ਗੁੰਡੇ ਨੇ ਕਹਿੰਦੇ, ਇਹਦਾ ਸਰਕਾਰਾਂ ਦੇ ਪਾਲੇ ਹੋਏ ਗੁੰਡੇ ਨੇ ਕਹਿੰਦੇ, ਉਹਦਾ ਇੱਥੋਂ ਤੱਕ ਦੱਸਦੇ ਆ। ਤਾਂ ਪੁਲਿਸ ਹਵਾਨ ਬਣੀ ਹੋਈ ਆ, ਪੁਲਿਸ ਦਾ ਸਥਾਨ ਬਣੀ ਹੋਈ ਆ, ਪੁਲਿਸ ਦੇ ਕੈਰੀ ਆ ਜਿਹੜਾ ਕੈਰੀਅਰ ਆ ਪੁਲਿਸ ਦਾ ਉਹ ਅੱਜ ਖਤਮ ਹੋ ਚੁੱਕਿਆ ਗਾ। ਬੇਸ਼ੱਕ ਅੱਜ ਪੁਲਿਸ ਲੋਹੇ ਦੀ ਬਣ ਜੇ, ਪਰ ਲੋਕਾਂ ਦੀ ਨਿਗਾਹ ਦੇ ਵਿੱਚ ਜਿਹੜੀ ਵਰਦੀ ਉਹਨਾਂ ਦੇ ਪਾਈ ਆ ਖਾਕੀ, ਉਹ ਲੋਕਾਂ ਦੀ ਜਿਹੜੀ ਅੱਖ ਆ ਉਹਨੇ ਉਵੇਂ ਹੀ ਦੇਖਣਾ ਜਿਵੇਂ ਇਹਨਾਂ ਬਾਰਾਂ ਮੁਲਾਜ਼ਮਾਂ ਨੂੰ ਦੇਖਣਾ, ਜਾਂ ਜਿਵੇਂ ਲੁਧਿਆਣੇ ਦਾ ਜਿਹੜਾ ਐਸ ਐਚ ਓ ਸੀ ਉਹਨੇ ਆਪਣੀ ਹੀ ਮਹਿਲਾ ਦੀ ਅਫਸਰ ਆ ਉਹਦੇ ਨਾਲ ਜਿਹੜਾ ਰੇਪ ਕੀਤਾ ਉਹ ਉਸ ਤਰ੍ਹਾਂ ਦੇਖ ਦੇਖਣਾ, ਅੰਮ੍ਰਿਤਸਰ ਦੇ ਵਿੱਚ ਜਿਹੜਾ ਰੇਪ ਕੀਤਾ ਸੀ ਉਸ ਤਰ੍ਹਾਂ ਦੇਖਣਾ, ਜਾਂ ਨੱਬੇ ਦਹਾਕੇ ਦੇ ਵਿੱਚ ਰੇਪ ਕਰਦੇ ਰਹੇ ਆ, ਕੁੜੀਆਂ ਨੂੰ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਲੈ ਜਾਂਦੇ ਸੀ। ਅੱਜ ਵੀ ਕਈਆਂ ਨੇ ਆਪਣੇ ਘਰਾਂ ਦੇ ਵਿੱਚ ਫਸਾਈਆਂ ਨੇ, ਬੁੱਧ ਸਿੰਘ ਇੰਸਪੈਕਟਰ ਵਰਗਿਆਂ ਨੇ। ਉਹਨਾਂ ਦਾ ਕਿਰਦਾਰ ਜਿਨ੍ਹਾਂ ਨੇ ਘਰਾਂ ਦੇ ਘਰ ਜਿਹੜੇ ਖਾਲੀ ਕੀਤੇ ਨੇ, ਉਹਨਾਂ ਦਾ ਕਿਰਦਾਰ ਕਿਵੇਂ ਅਸੀਂ ਉੱਚਾ ਸੁੱਚਾ ਕਹਿ ਦਾਂਗੇ? ਉਹਨਾਂ ਨੂੰ ਅਸੀਂ ਜ਼ਾਲਮ ਤੇ ਗੁੰਡੇ ਅਫਸਰ ਹੀ ਕਹਾਂਗੇ ਕਿ ਭਾਈ ਇਹਨਾਂ ਜ਼ਾਲਮਾਂ ਦਾ ਕੰਮ ਆ, ਇਹਨਾਂ ਗੁੰਡਿਆਂ ਦਾ ਕੰਮ ਆ।
ਤੇ ਪਰ ਜਿਨ੍ਹਾਂ ਦੀ ਗਿਣਤੀ ਬਹੁਤ ਘੱਟ ਆ, ਬਹੁਤ ਪੜ੍ਹੇ ਲਿਖੇ ਨੇ, ਬਹੁਤ ਸਿਆਣੇ ਅਫਸਰ ਨੇ, ਪੁਲਿਸ ਮੁਲਾਜ਼ਮ ਨੇ, ਉਹਨਾਂ ਦੀ ਵਿਚਾਰਿਆਂ ਦੀ ਸੁਣਵਾਈ ਨਹੀਂ ਹੁੰਦੀ, ਕਿਉਂਕਿ ਜਦੋਂ ਭੇਡਾਂ ਦੀ ਗਿਣਤੀ ਵੱਧ ਜਾਵੇ, ਕਾਲੀਆਂ ਭੇਡਾਂ ਦੀ ਗਿਣਤੀ ਵੱਧ ਜਾਵੇ, ਫਿਰ ਉਹਦੇ ਵਿੱਚ ਬੰਦਾ ਖੜ੍ਹਾ ਵੀ ਨਹੀਂ ਦੀਂਹਦਾ, ਕਿਉਂਕਿ ਭੇਡਾਂ ਹੀ ਇੰਨਾ ਹੁੰਦੀਆਂ ਨੇ। ਇਸ ਕਰਕੇ ਭਾਈ ਜਿਹੜੇ ਸਤਿਕਾਰਯੋਗ ਸਾਡੇ ਪੁਲਿਸ ਵਾਲੇ ਵੀਰ ਨੇ, ਉਹਨਾਂ ਦਾ ਅਸੀਂ ਹਮੇਸ਼ਾ ਸਤਿਕਾਰ ਕਰਦੇ ਹਾਂ ਕਿ ਉਹ ਜਿਹੜੇ ਸੱਚੇ ਸੁੱਚੇ ਬੰਦੇ ਨੇ, ਜਿਹੜੇ ਕਿ ਰਿਸ਼ਵਤ ਤੱਕ ਇੱਕ ਰੁਪਈਆ ਨਹੀਂ ਲੈਂਦੇ। ਉਹ ਕਹਿੰਦੇ ਸਾਡੇ ਕੋਲ ਦਿੱਤਾ ਹੋਇਆ ਵਾਹਿਗੁਰੂ ਦਾ ਸਭ ਕੁਛ ਆ, ਸਾਡੀ ਸੱਤਰ ਅੱਸੀ ਹਜ਼ਾਰ ਤਨਖਾਹ ਗਈ, ਜੇਕਰ ਸਾਡਾ ਇੰਨਾ ਤਨਖਾਹ ਨਾਲ ਢਿੱਡ ਨਹੀਂ ਭਰਦਾ, ਕਹਿੰਦੇ ਫਿਰ ਸਾਡਾ ਕਿਤੇ ਭਰਦਾ ਵੀ ਨਹੀਂ। ਇਹ ਕਈ ਪੁਲਿਸ ਵਾਲਿਆਂ ਦੀ ਇਹ ਵਾਰਡਿੰਗ ਵੀ ਆ, ਇਹ ਸੁਣੀ ਵੀ ਆ ਮੈਂ, ਬਹੁਤ ਇਮਾਨਦਾਰ ਵੀ ਆ। ਤੇ ਪਰ ਮੈਂ ਤੁਹਾਨੂੰ ਪਹਿਲਾਂ ਫੇਰ ਕਹਿ ਦੇਵਾਂ ਕਿ ਕਾਲੀਆਂ ਭੇਡਾਂ ਭਾਈ ਜ਼ਿਆਦੇ ਨੇ ਪੁਲਿਸ ਦੇ ਵਿੱਚ। ਇਸ ਕਰਕੇ ਸਾਰੀ ਪੁਲਿਸ ਨੂੰ ਇੱਕ ਅੱਖ ਨਾਲ ਨਾ ਦੇਖਿਆ ਜਾਵੇ ਤੇ ਉਸ ਤਰ੍ਹਾਂ ਦਾ ਨਾ ਦੇਖਿਆ ਜਾਵੇ। ਪਰ ਕੀ ਕਰੀਏ ਹੁਣ, ਜਦੋਂ ਵਰਦੀ ਇੱਕ ਪਾਈ ਆ, ਸਕੂਲ ਦੇ ਵਿੱਚ ਬੱਚੇ ਸਾਰੇ ਇੱਕੋ ਜਿਹੀ ਵਰਦੀ ਪਾਈ ਹੁੰਦੀ ਆ, ਜਾਂ ਤਾਂ ਭਾਈ ਉਹਦੇ ਟੀਚਰ ਨੂੰ ਪਤਾ ਹੁੰਦਾ ਕਿ ਇਹ ਬੱਚਾ ਸ਼ਰਾਰਤੀ ਆ, ਇਹ ਬੱਚਾ ਕਮਜ਼ੋਰ ਆ, ਇਹ ਕਿਵੇਂ ਆ, ਇਹ ਤਾਂ ਉਹ ਦੱਸ ਸਕਦਾ ਗਾ। ਜੇ ਆਪਾਂ ਕਹਿ ਲਈਏ ਕਿ ਸਾਨੂੰ ਉੱਥੇ ਬੁਲਾ ਦਈਏ ਜਾਂ ਕਿਸੇ ਹੋਰ ਨੂੰ ਬੁਲਾ ਦੇ, ਜੇ ਪੰਜਾਹ ਬੱਚਿਆਂ 'ਚ ਚੋਣ ਕਰਨੀ ਹੋਵੇ, ਆਪਾਂ ਤਾਂ ਨਹੀਂ ਕਰ ਸਕਦੇ ਵੀ ਕਿਹੜੇ ਚੰਗੇ ਆ ਕਿਹੜੇ ਮਾੜੇ ਆ। ਇਹ ਤਾਂ ਉਹਨਾਂ ਖੁਦ ਲੀਡਰਾਂ ਨੂੰ ਪਤਾ ਗਾ, ਖੁਦ ਪੁਲਿਸ ਅਫਸਰਾਂ ਨੂੰ ਪਤਾ ਗਾ ਕਿ ਕਿਹੜੇ ਬੰਦੇ ਕਰਪਟ ਨੇ ਸਾਡੇ ਵਿੱਚ, ਕਿਹੜੀਆਂ ਕਾਲੀਆਂ ਭੇਡਾਂ ਨੇ, ਕਿਹਦੇ ਉੱਤੇ ਅਸੀਂ ਉੱਨ ਚੜਾਉਂਦੇ ਆ ਜ਼ਿਆਦੇ, ਕਿਹੜੀ ਫਿਰ ਉੱਨ ਉਹ ਵਿਕਦੀ ਆ, ਫਿਰ ਕਿਵੇਂ ਫੇਕ ਐਨਕਾਊਂਟਰ ਕਰਦੇ ਆ, ਕਿਹਨੂੰ ਪਾਵਰਾਂ ਦਿੱਤੀਆਂ ਹੋਈਆਂ ਨੇ। ਥੱਲੇ ਮੁਲਾਜ਼ਮਾਂ ਵਾਲਿਆਂ ਨੂੰ, ਜਿਹੜੇ ਏ ਐਸ I ਮੁਲਾਜ਼ਮਾਂ ਰੈਂਕ ਦੇ ਅਧਿਕਾਰੀ ਆ ਜਾਂ ਪੁਲਿਸ ਅਫਸਰ ਨੇ ਜਿਹੜੇ, ਉਹਨਾਂ ਨੂੰ ਤਾਂ ਇਹਨਾਂ ਦੀ ਜਾਣਕਾਰੀ ਨਹੀਂ ਦਿੱਤੀ ਜਾਂਦੀ ਕਿ ਅੱਜ ਆਹ ਵਾਕਾ ਹੋਊ, ਅੱਜ ਆਹ ਵਾਕਾ ਹੋਊਗਾ। ਤੇ ਇਸ ਕਰਕੇ ਜਿਹੜਾ ਕਰਨ ਮਾਮਲੇ ਦੇ ਵਿੱਚ ਜਿਹੜੀ ਸੁਣਵਾਈ ਆ, ਚਲੋ ਉਹ ਹੋਣੀ ਆ, ਜੇ ਸੀ ਬੀ ਆਈ ਜਾਂਚ ਹੁੰਦੀ ਆ ਤਾਂ ਫਿਰ ਇਹ ਸਮਝੋ ਕਿ ਪੁਲਿਸ ਵਾਲੇ ਟੰਗੇ ਗਏ, ਰਗੜੇ ਗਏ। ਰਗੜੇ ਦਾ ਵੀ ਹੱਕ ਆ ਕਿ ਇਸ ਤਰ੍ਹਾਂ ਜਿਹੜਾ ਕੁੱਟਣਾ ਗਾ, ਇਹ ਇਹਨਾਂ ਨੂੰ ਜਿਹੜਾ ਪਤਾ ਲੱਗ ਜਾਵੇ, ਇੱਕ ਵਾਰ ਇਹਨਾਂ ਦੇ ਕੰਨ ਹੋ ਜਾਣਾ, ਹਜ਼ਾਰ ਵਾਰੀ ਸੋਚਣ ਕਿਸੇ ਨੂੰ ਕੁੱਟਣ ਦੇ, ਇਸ ਤਰ੍ਹਾਂ ਕੁੱਟਣਾ। ਦੂਜੇ ਨੂੰ ਕਹਿੰਦੇ ਕਾਨੂੰਨ ਹੱਥ 'ਚ ਨਹੀਂ ਲੈਣਾ, ਅਸੀਂ ਹੈਗੇ ਆ ਕਹਿੰਦੇ ਕਾਨੂੰਨ ਹੱਥ 'ਚ ਲੈਣ ਵਾਲੇ ਤਾਂ ਵੀ ਤੁਸੀਂ ਕਾਨੂੰਨ ਹੱਥ ਵਿੱਚ ਨਹੀਂ ਲੈਣਾ, ਵੀ ਅਸੀਂ ਹੈਗੇ ਆ, ਅਸੀਂ ਤੁਹਾਡਿਆਂ ਤੁਹਾਨੂੰ ਮਾਰ ਵੀ ਸਕਦੇ ਹਾਂ, ਅਸੀਂ ਗੋਲੀ ਵੀ ਮਾਰ ਸਕਦੇ ਹਾਂ, ਤੁਹਾਡੀਆਂ ਅਸੀਂ ਗਿੱਟੇ ਵੀ ਤੋੜ ਸਕਦੇ ਹਾਂ, ਤੁਹਾਡੀਆਂ ਅਸੀਂ ਬਾਹਾਂ ਸਿਰ ਵੀ ਪਾੜ ਸਕਦੇ ਹਾਂ। ਕਹਿੰਦੇ ਸਾਡੇ ਲਈ ਕਾਨੂੰਨ ਬਣਿਆ ਇਹ, ਇਹ ਸੰਵਿਧਾਨ ਕਾਨੂੰਨ ਆ ਸਾਡੇ ਲਈ ਹੈ, ਇਹ ਕਾਇਦਾ ਕਾਨੂੰਨ ਆ, ਤੁਹਾਡੇ ਲਈ ਨਹੀਂ ਭਰਾਵੋ, ਤੁਸੀਂ ਕਿਤੇ ਹੱਥ ਨਾ ਉਹ ਕਰ ਲਿਓ। ਇਸ ਕਰਕੇ ਗੁੰਡਾਗਰਦੀ ਜਿਹੜਾ ਨੰਗਾ ਨਾਚ ਆ ਪੰਜਾਬ ਦੀ ਧਰਤੀ ਤੇ ਹੋ ਰਿਹਾ ਹੈਗਾ, ਉਹ ਤੁਸੀਂ ਕਿਵੇਂ ਵੇਖਦੇ ਹੋ? ਕਰਨ ਪਰਿਵਾਰ ਨੂੰ ਜਿਹੜਾ ਇਨਸਾਫ ਆ ਉਹ ਜ਼ਰੂਰ ਮਿਲਣਾ ਚਾਹੀਦਾ ਗਾ। ਮੈਂ ਫੌਜ ਅਤੇ ਆਰਮੀ ਨੂੰ ਜਿਹੜਾ ਦੁਬਾਰੇ ਬੇਨਤੀ ਕਰਦਾ ਗਾ ਕਿ ਤੁਸੀਂ ਇਸ ਮਾਮਲੇ ਦੇ ਵਿੱਚ ਆਪਣਾ ਜਿਹੜਾ ਵੱਧ ਤੋਂ ਵੱਧ ਆਓ ਪੱਖ ਰੱਖੋ, ਆਪਣੇ ਹੀ ਜਿਹੜਾ ਬੰਦੇ ਦੇ, ਤੁਹਾਡੇ ਆਪ ਦੇ ਬੰਦੇ ਸੇਫ ਨਹੀਂ, ਤਾਂ ਫਿਰ ਦੂ- ਦੂਜੇ ਮੁਲਕ ਨੂੰ ਆਪਾਂ ਕਿਵੇਂ ਕਹਿ ਦਾਂਗੇ, ਕਿਵੇਂ ਉਹਨਾਂ ਨੂੰ ਨਿੰਦਦਾ, ਕਿਵੇਂ ਭੰਡ ਦਾਂਗੇ? ਜਦੋਂ ਆਪਦੇ ਮਾੜੇ ਮਾ- ਮਾੜੇ ਆ, ਆਪਦੇ ਕੁੱਟੀ ਜਾਂਦੇ ਆ, ਜੇ ਦੂਜਾ ਦੇਸ਼ ਦਾ ਕੋਈ ਬੰਦਾ ਕੁੱਟਦਾ ਗਾ, ਫਿਰ ਉਹਨਾਂ ਨੂੰ ਆਪਾਂ ਕੀ ਕਹਾਂਗੇ? ਤੇ ਇਸ ਕਰਕੇ ਆਪਣੇ ਜਿਹੜੇ ਸੁਝਾਅ ਨੇ ਉਹ ਜ਼ਰੂਰ ਦੇਣੇ ਨੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।